ਰੂਪਨਗਰ ਪੁਲਿਸ ਦੇ ਵੱਲੋਂ ਬੀਤੀ ਰਾਤ ਪਿੰਡ ਭਿੰਡਰ ਨਗਰ ਦੇ ਨਜ਼ਦੀਕ ਸਤਲੁਜ ਦਰਿਆ ਦੇ ਕਿਨਾਰੇ ਇੱਕ ਖੰਡਰਨੁਮਾ ਇਮਾਰਤ ਦੇ ਵਿੱਚੋਂ ਮੁੱਠਭੇੜ ਤੋਂ ਬਾਅਦ ਤਿੰਨ ਆਰੋਪੀਆਂ ਨੂੰ ਕਾਬੂ ਕੀਤਾ ਗਿਆ ਹੈ। ਇਹਨਾਂ ਬਦਮਾਸ਼ਾਂ ਦੇ ਕੋਲੋਂ ਇੱਕ 9 mm ਦੀ ਪਿਸਤੌਲ ਸਮੇਤ ਮੈਗਜ਼ੀਨ, ਤਿੰਨ ਖੋਲ ਅਤੇ ਇੱਕ ਜਿੰਦਾ ਕਾਰਤੂਸ ਬਰਾਮਦ ਕੀਤਾ ਗਿਆ ਹੈ। ਐਸਐਸਪੀ ਰੂਪਨਗਰ ਗੁਲਨੀਤ ਸਿੰਘ ਖੁਰਾਣਾ ਦੇ ਵੱਲੋਂ ਇਸ ਸੰਬੰਧੀ ਇੱਕ ਪ੍ਰੈਸ ਕਾਨਫਰੰਸ ਵੀ ਕੀਤੀ ਗਈ ਹੈ। ਪੁਲਿਸ ਦੀ ਗ੍ਰਿਫਤ ਵਿੱਚ ਨਜ਼ਰ ਆ ਰਹੇ ਇਹ ਦੋ ਨੌਜਵਾਨ ਉਹਨਾਂ ਤਿੰਨ ਬਦਮਾਸ਼ਾਂ ਦੇ ਵਿੱਚੋਂ ਹੀ ਮੌਜੂਦ ਹਨ, ਜਿਨ੍ਹਾਂ ਦੇ ਨਾਲ ਰੂਪਨਗਰ ਪੁਲਿਸ ਦੀ ਬੀਤੀ ਰਾਤ ਇੱਕ ਖੰਡਰਨੁਮਾ ਇਮਾਰਤ ਦੇ ਵਿੱਚ ਮੁੱਠਭੇੜ ਹੋਈ ਸੀ। ਇਹਨਾਂ ਦਾ ਤੀਜਾ ਸਾਥੀ ਪੁਲਿਸ ਦੀ ਗੋਲੀ ਲੱਗਣ ਤੋਂ ਬਾਅਦ ਜ਼ਖਮੀ ਹੋ ਗਿਆ ਸੀ ਅਤੇ ਉਸ ਨੂੰ ਪੀਜੀਆਈ ਚੰਡੀਗੜ੍ਹ ਵਿਖੇ ਰੈਫਰ ਕੀਤਾ ਗਿਆ ਹੈ। ਐਸਐਸਪੀ ਰੂਪਨਗਰ ਗੁਲਨੀਤ ਸਿੰਘ ਖੁਰਾਣਾ ਨੇ ਪੱਤਰਕਾਰਾਂ ਨੂੰ ਦੱਸਿਆ ਕਿ ਬੀਤੀ ਰਾਤ ਸੀਆਈਏ ਟੀਮ ਨੂੰ ਇਹਨਾਂ ਤਿੰਨੋਂ ਅਪਰਾਧੀਆਂ ਦੇ ਛੁਪੇ ਹੋਣ ਦੀ ਸੂਚਨਾ ਮਿਲੀ ਸੀ, ਜਿਸ ਤੋਂ ਬਾਅਦ ਭਿੰਡਰ ਨਗਰ ਪਿੰਡ ਦੇ ਨਜ਼ਦੀਕ ਦਰਿਆ ਵਾਲੇ ਪਾਸੇ ਇੱਕ ਖੰਡਰ ਪਈ ਇਮਾਰਤ ਨੂੰ ਘੇਰਾ ਪਾਇਆ ਗਿਆ ਤਾਂ ਪੁਲਿਸ ਪਾਰਟੀ ਨੂੰ ਦੇਖ ਕੇ ਸਾਹਮਣੇ ਵਾਲੀ ਸਾਈਡ ਤੋਂ ਇਹਨਾਂ ਅਪਰਾਧੀਆਂ ਦੇ ਵੱਲੋਂ ਪੁਲਿਸ ਦੇ ਉੱਪਰ ਫਾਇਰ ਕਰਨੇ ਸ਼ੁਰੂ ਕਰ ਦਿੱਤੇ, ਜਿਸ ਦੇ ਵਿੱਚ ਪੁਲਿਸ ਪਾਰਟੀ ਦੀ ਗੱਡੀ ਬਲੈਰੋ ਸੀ, ਉਸ ਦੇ ਵੀ ਫਾਇਰ ਲੱਗੇ ਹਨ ਅਤੇ ਜਵਾਬੀ ਕਾਰਵਾਈ ਦੌਰਾਨ ਮੁੱਠਭੇੜ ਤੋਂ ਬਾਅਦ ਇੱਕ ਬਦਮਾਸ਼ ਦੇ ਪੁਲਿਸ ਦੀ ਵੀ ਗੋਲੀ ਲੱਗੀ ਹੈ, ਜਿਸ ਨੂੰ ਇਲਾਜ ਦੇ ਲਈ ਪੀਜੀਆਈ ਰੈਫਰ ਕੀਤਾ ਗਿਆ ਹੈ। ਪੁਲਿਸ ਨੇ ਗੁਰਵਿੰਦਰ ਸਿੰਘ ਪੁੱਤਰ ਹਰਪ੍ਰੀਤ ਸਿੰਘ, ਪਿੰਡ ਚੰਦਨਕੇ, ਥਾਣਾ ਮਹਿਤਾ ਚੌਂਕ, ਜ਼ਿਲ੍ਹਾ ਅੰਮ੍ਰਿਤਸਰ, ਨਵਤੇਜ ਸਿੰਘ ਵਾਸੀ ਜੱਬੋਵਾਲ, ਥਾਣਾ ਬਾਬਾ ਬਕਾਲਾ, ਜ਼ਿਲ੍ਹਾ ਅੰਮ੍ਰਿਤਸਰ ਅਤੇ ਗੁਰਪ੍ਰੀਤ ਸਿੰਘ ਗੋਪੀ ਵਾਸੀ ਸਰਾਂ, ਥਾਣਾ ਮੱਤੇਵਾਲ, ਜ਼ਿਲ੍ਹਾ ਅੰਮ੍ਰਿਤਸਰ ਨੂੰ ਗ੍ਰਿਫਤਾਰ ਕੀਤਾ ਹੈ। ਗੁਰਵਿੰਦਰ ਸਿੰਘ ਅਤੇ ਨਵਤੇਜ ਸਿੰਘ ਦੇ ਉੱਪਰ ਪਹਿਲਾਂ ਵੀ ਕਈ ਮੁਕੱਦਮੇ ਦਰਜ ਹਨ।
ਕੱਲ ਲੇਟ ਨਾਈਟ ਸਾਡੀ ਸੀਆਈਏ ਦੀ ਟੀਮ ਨੂੰ ਇੱਕ ਇਨਫੋਰਮੇਸ਼ਨ ਪ੍ਰਾਪਤ ਹੋਈ ਸੀਗੀ, ਜਿਹਦੇ ਵਿੱਚ ਇਹ ਪਤਾ ਲੱਗਾ ਸੀਗਾ ਕਿ ਕੁਝ ਕ੍ਰਿਮੀਨਲਸ ਹੈਗੇ ਨੇ ਜਿਹੜੇ ਸਾਡੇ ਏਰੀਆ ਵਿੱਚ ਆ ਕੇ ਠਹਿਰੇ ਹੋਏ ਨੇ। ਔਰ ਜਦੋਂ ਇਹ ਇਨਫੋਰਮੇਸ਼ਨ ਹੋਰ ਡਿਵੈਲਪ ਕੀਤੀ ਤਾਂ ਇਹ ਕਲੀਅਰ ਹੋਇਆ ਕਿ ਭਿੰਡਰ ਨਗਰ ਵਿੱਚ ਇੱਕ ਅਬੈਂਡਨਡ ਬਿਲਡਿੰਗ ਹੈਗੀ ਹੈ, ਜਿੱਥੇ ਕੁਝ ਬੰਦੇ ਲੁਕੇ ਹੋਏ ਨੇ। ਸਾਡੇ ਐਸਐਚਓ ਸਾਹਿਬ ਨੂਰਪੁਰ ਬੇਦੀ ਤੇ ਸੀਆਈਏ ਦੀ ਟੀਮ ਨੇ ਜਾ ਕਰਕੇ ਉੱਥੇ ਘੇਰਾ ਪਾਇਆ ਔਰ ਜਦੋਂ ਘੇਰੇ ਦੌਰਾਨ ਇਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਗਈ ਤੇ ਜਿਹੜੇ ਮੁਲਜ਼ਮ ਸੀਗੇ, ਉਹਨਾਂ ਵੱਲੋਂ ਫਾਇਰ ਕੀਤਾ ਗਿਆ। ਉਹਨਾਂ ਵੱਲੋਂ ਤਿੰਨ ਰਾਊਂਡ ਫਾਇਰ ਕੀਤੇ ਗਏ, ਜਿਹੜੀ ਸਾਡੀ ਗੱਡੀ ਜਿਹੜੀ ਹੈਗੀ ਹੈ, ਸਰਕਾਰੀ ਗੱਡੀ, ਉਹ 'ਤੇ ਵੱਜੇ ਔਰ ਰਿਟੈਲੀਏਟਰੀ ਫਾਇਰ ਜਿਹੜਾ ਹੈਗਾ ਸਾਡੀ ਪੁਲਿਸ ਦੀ ਟੀਮ ਵੱਲੋਂ ਕੀਤਾ ਗਿਆ, ਜਿਹਦੇ 'ਚ ਸੱਤ ਰਾਊਂਡ ਫਾਇਰ ਕੀਤੇ ਗਏ, ਜਿਹਦੇ 'ਚੋਂ ਇੱਕ ਗੋਲੀ ਜਿਹੜੀ ਹੈਗੀ ਹੈ ਉਹ ਇੱਕ ਮੁਲਜ਼ਮ ਤੇ ਲੱਗੀ ਹੈਗੀ ਹੈ, ਜਿਹਦਾ ਨਾਮ ਹੈਗਾ ਗੁਰਵਿੰਦਰ ਸਿੰਘ ਉਰਫ ਭੋਲਾ। ਇਹ ਅੰਮ੍ਰਿਤਸਰ ਰੂਰਲ ਦਾ ਹੀ ਰਹਿਣ ਵਾਲਾ ਹੈਗਾ ਔਰ ਇੱਥੇ ਪਹਿਲਾਂ ਕਾਫੀ ਪਰਚੇ ਹੈਗੇ ਨੇ। ਜਦੋਂ ਬਾਕੀ ਬੰਦਿਆਂ ਨੂੰ ਕਾਬੂ ਕਰਕੇ ਇਹਨਾਂ ਦੀ ਪੁੱਛਗਿੱਛ ਕੀਤੀ ਗਈ ਤੇ ਜਿਹੜੇ ਤਿੰਨ ਮੁਲਜ਼ਮ ਹੈਗੇ ਨੇ, ਇਹਨਾਂ ਦਾ ਜਿਹੜਾ ਆਈਡੈਂਟੀਫਿਕੇਸ਼ਨ ਜਿਹੜਾ ਹੈਗਾ ਗੁਰਵਿੰਦਰ ਭੋਲਾ, ਨਵਤੇਜ ਤੇਜੀ ਤੇ ਗੁਰਪ੍ਰੀਤ ਗੋਪੀ ਦੇ ਨਾਮ ਤੇ ਹੋਇਆ ਹੈਗਾ। ਔਰ ਜਿਹੜਾ ਪਿਛਲੇ ਸਮੇਂ ਵਿੱਚ ਇੱਕ ਮਰਡਰ ਜਿਹੜਾ ਹੈਗਾ ਅੰਮ੍ਰਿਤਸਰ ਰੂਰਲ ਵਿੱਚ ਹੋਇਆ ਸੀਗਾ 4 ਜੁਲਾਈ ਨੂੰ, ਜਿਹਦੇ 'ਚ ਜਿਹੜਾ ਜਗਰੂਪ ਰੂਪਾ ਸੀਗਾ, ਮੂਸੇਵਾਲਾ ਮਰਡਰ ਕੇਸ ਵਿੱਚ ਇਨਵੋਲਵਡ ਸੀ, ਜਿਹਦਾ ਐਨਕਾਊਂਟਰ ਹੋਇਆ ਸੀ ਬਾਅਦ ਵਿੱਚ, ਉਹਦੇ ਭਰਾ ਨੂੰ ਕੁਝ ਅਣਪਛਾਤੇ ਬੰਦੇ ਆ ਕਰਕੇ ਦਿਨ ਦਿਹਾੜੇ ਗੋਲੀ ਮਾਰ ਕਰਕੇ ਚਲੇ ਗਏ ਸੀਗੇ। ਉਹ ਇਹ ਬੰਦੇ ਉਹਦੇ ਵਿੱਚ ਇਨਵੋਲਵਡ ਸੀਗੇ ਔਰ ਕਾਫੀ ਟਾਈਮ ਤੋਂ ਫਰਾਰ ਚੱਲ ਰਹੇ ਸੀਗੇ। ਕਾਫੀ 18 ਇਹਨਾਂ ਨੇ ਬਾਹਰ ਜੈਪੁਰ, ਦੇਹਰਾਦੂਨ ਔਰ ਹੋਰ ਦੂਜੀ ਥਾਵਾਂ ਤੇ ਵੀ ਲਿੱਤੀਆਂ ਸੀਗੀਆਂ ਔਰ ਕੱਲ ਰਾਤ ਇਹ ਸਾਡੇ ਏਰੀਏ 'ਚ ਆ ਕੇ ਠਹਿਰੇ ਸੀਗੇ, ਜਦੋਂ ਸਾਡੀ ਟੀਮ ਨੇ ਕਾਫੀ ਚੰਗਾ ਕੰਮ ਕਰਦਿਆਂ ਹੋਇਆ ਇਹਨਾਂ ਨੂੰ ਗ੍ਰਿਫਤਾਰ ਕੀਤਾ। ਜਿਹੜਾ ਬੰਦਾ ਗੁਰਵਿੰਦਰ ਸਿੰਘ ਉਰਫ ਭੋਲਾ ਹੈਗਾ, ਜਿਹਨੂੰ ਉੱਥੇ ਮੌਕੇ ਤੇ ਗੋਲੀ ਵੱਜੀ ਸੀਗੀ, ਉਹਨੂੰ ਹਸਪਤਾਲ ਭਰਤੀ ਕਰਾਇਆ ਸੀਗਾ, ਜਿਹੜਾ ਕਿ ਅੱਗੇ ਪੀਜੀਆਈ ਰੈਫਰ ਹੋ ਗਿਆ ਹੈਗਾ, ਉੱਥੇ ਐਡਮਿਟ ਹੈਗਾ, ਉੱਥੇ ਇਲਾਜ ਚੱਲ ਰਿਹਾ ਹੈਗਾ।
ਬਾਕੀ ਦੇ ਜਿਹੜੇ ਦੋ ਬੰਦੇ ਹੈਗੇ ਨੇ, ਨਵਤੇਜ ਤੇਜੀ ਤੇ ਗੁਰਪ੍ਰੀਤ ਗੋਪੀ, ਇਹਨਾਂ ਦੀ ਪੁੱਛਗਿੱਛ ਜਾਰੀ ਹੈਗੀ ਹੈ। ਹੁਣ ਤੱਕ ਜਿਹੜੀ ਇਹਨਾਂ ਦੀ ਪੁੱਛਗਿੱਛ ਤੋਂ ਗੱਲ ਸਾਹਮਣੇ ਆਈ ਹੈਗੀ ਕਿ ਗੁਰਵਿੰਦਰ ਭੋਲੇ ਤੇ ਤਕਰੀਬਨ 6 ਪਰਚੇ ਦਰਜ ਹੈਗੇ ਨੇ, ਜਿਹਦੇ ਵਿੱਚ ਆਰਮਸ ਐਕਟ, ਸਨੈਚਿੰਗ ਔਰ ਹੋਰ ਦੂਜੇ ਪਰਚੇ ਵੀ ਹੈਗੇ ਨੇ, ਜਿਹਦੇ ਵਿੱਚ ਜੁਗਰਾਜ ਦਾ ਮਰਡਰ ਵੀ ਹੈਗਾ ਔਰ ਨਵਤੇਜ ਤੇਜੀ ਤੇ ਐਨਡੀਪੀਐਸ ਐਕਟ ਤੇ ਜੁਗਰਾਜ ਮਰਡਰ ਦਾ ਕੇਸ ਹੈਗਾ। ਔਰ ਗੁਰਪ੍ਰੀਤ ਜਿਹੜਾ ਹੈਗਾ ਉਹ ਤੇ ਹਜੇ ਹੋਰ ਕੋਈ ਪਰਚਾ ਨਹੀਂ ਸੀਗਾ ਔਰ ਅੰਮ੍ਰਿਤਸਰ ਰੂਰਲ ਦੀ ਵੀ ਤਫਤੀਸ਼ ਵਿੱਚ ਹਜੇ ਉਹਦਾ ਨਾਂ ਸਾਹਮਣੇ ਨਹੀਂ ਆਇਆ ਸੀਗਾ। ਬਟ ਚੂੰਕਿ ਜਿਹੜਾ ਹਮ ਬੰਦੇ ਆਪਾਂ ਗ੍ਰਿਫਤਾਰ ਕੀਤੇ ਹੈਗੇ ਨੇ, ਉਹਨਾਂ ਤੋਂ ਕਲੀਅਰ ਹੋਇਆ ਹੈਗਾ ਕਿ ਇਹਦਾ ਇਨਵੋਲਵਮੈਂਟ ਕਲੀਅਰ ਕੱਟ ਹੈਗਾ ਉਸ ਕੇਸ ਵਿੱਚ, ਤੇ ਆਪਾਂ ਡਿਸਕਲੋਜ਼ਰ ਸਟੇਟਮੈਂਟ ਇਹਨਾਂ ਦੇ ਕਰਕੇ ਇਹ ਜਿਹੜਾ ਹੈਗਾ ਅੰਮ੍ਰਿਤਸਰ ਰੂਰਲ ਪੁਲਿਸ ਨੂੰ ਦੱਸਾਂਗੇ ਤਾਂ ਜੋ ਇਹਨੂੰ ਵੀ ਨੋਮੀਨੇਟ ਉਸ ਕੇਸ ਵਿੱਚ ਕੀਤਾ ਜਾ ਸਕੇ।
ਇਹ ਕਿਸੇ ਗੈਂਗ ਨਾਲ ਸੰਬੰਧਿਤ ਹੈ ਕਿ ਕਿਹੜਾ ਗੈਂਗ?
ਬਿਲਕੁਲ, ਜਦੋਂ ਇਹ ਮਰਡਰ ਹੋਇਆ ਸੀਗਾ 4 ਤਰੀਕ ਨੂੰ, ਤਾਂ ਉਦੋਂ ਇੱਕ ਬੰਬੀਹਾ ਗੈਂਗ ਨੇ ਜਿਹੜਾ ਹੈਗਾ ਇਸ ਮਰਡਰ ਦੀ ਜਿਹੜੀ ਹੈਗੀ ਉਹ ਲਈ ਸੀਗੀ, ਜ਼ਿੰਮੇਵਾਰੀ ਲਈ ਸੀਗੀ। ਔਰ ਬਾਕੀ ਹੁਣ ਅੱਗੇ ਕਿਹਦੇ ਨਾਲ ਇਹਨਾਂ ਦੀ ਇਨਵੋਲਵਮੈਂਟ ਹੈਗਾ, ਕਿਹੜਾ ਇਹਨਾਂ ਦਾ ਸਰਗਨਾ ਹੈਗਾ, ਵੈਪਨ ਕਿੱਥੋਂ ਲਿਆਂਦੇ ਸੀਗੇ, ਵੈਪਨ ਕਿੱਥੇ ਹੈਗੇ ਨੇ ਬਾਕੀ ਦੇ ਵੈਪਨ, ਉਹ ਸਾਰੀ ਪੁੱਛਗਿੱਛ ਜਿਹੜੀ ਹੈਗੀ ਹੈ ਜਾਰੀ ਹੈਗੀ ਹੈ, ਜੋ ਕਿ ਡਿਟੇਲਡ ਇਨਵੈਸਟੀਗੇਸ਼ਨ ਹੋਣ ਤੋਂ ਬਾਅਦ ਫਿਰ ਤੁਹਾਡੇ ਨਾਲ ਆਪਾਂ ਸਾਂਝੀ ਕਰਾਂਗੇ।
ਹੁਣ ਇਹਨਾਂ ਕੋਲ ਕਿੰਨੇ ਕੁ ਵੈਪਨ ਰਿਕਵਰ ਹੋਏ?
ਇੱਕ ਵੈਪਨ ਜਿਹੜਾ ਇਹਨਾਂ ਨੇ ਮੌਕੇ ਤੇ ਚਲਾਇਆ ਸੀਗਾ, 9 mm ਦਾ ਪਿਸਟਲ ਹੈਗਾ, ਉਹ ਆਪਾਂ ਬਰਾਮਦ ਕੀਤਾ ਹੈਗਾ। ਔਰ ਬਾਕੀ ਵੈਪਨ ਜਿਹੜੇ ਉੱਥੇ ਮਰਡਰ ਵਿੱਚ ਇਸਤੇਮਾਲ ਹੋਏ ਨੇ ਜਾਂ ਇਹੀ ਵੈਪਨ ਇਸਤੇਮਾਲ ਹੋਇਆ ਸੀਗਾ, ਇਸ ਬਾਰੇ ਜਿਹੜਾ ਹੈਗਾ ਪੁੱਛਗਿੱਛ ਹਜੇ ਜਾਰੀ ਹੈਗੀ ਹੈ, ਉਹ ਵੱਖਰੇ ਤੌਰ ਤੇ ਤੁਹਾਨੂੰ ਆਪਾਂ ਬਰੀਫ ਕਰਾਂਗੇ।